ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ YouTube channel Punjabi Jagran. ਮੈਂ ਅਵਤਾਰ ਸਿੰਘ। ਅੱਜ ਮੋਗਾ ਦੇ ਪਿੰਡ ਕੋਕਰੀ ਹੇਰਾਂ ਵਿਖੇ ਸਰਪੰਚ ਸ਼੍ਰੀਮਤੀ ਸੋਨੀਆ ਅਤੇ ਸਮਾਜ ਸੇਵੀ ਮਨਪ੍ਰੀਤ ਸਿੰਘ ਹੇਰਾਂ ਵੱਲੋਂ NRI ਭਰਾਵਾਂ ਦੇ ਸਹਿਯੋਗ ਨਾਲ ਬਾਅਦ ਦੁਪਹਿਰ ਤੱਕ ਕੈਂਸਰ ਕੇਅਰ ਟੀਮ ਦੀ ਮਦਦ ਨਾਲ ਇੱਕ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ 350 ਤੋਂ ਵੱਧ ਮਰੀਜ਼ਾਂ ਨੇ ਹਿੱਸਾ ਲਿਆ। ਇਸ ਕੈਂਪ ਵਿੱਚ ਛਾਤੀ ਦੇ ਰੋਗ, ਔਰਤਾਂ ਦੇ ਛਾਤੀ ਦੇ ਰੋਗ, ਅੱਖਾਂ ਦੇ ਰੋਗ, ਹੱਡੀਆਂ ਦੇ ਕੈਂਸਰ ਅਤੇ ਹੋਰ ਕਈ ਸਰੀਰ ਨਾਲ ਸੰਬੰਧਿਤ ਜਾਂਚ ਕੀਤੀ ਗਈ। ਇਹ ਕੈਂਪ ਬਾਅਦ ਦੁਪਹਿਰ ਤੱਕ ਚੱਲਿਆ ਅਤੇ ਇਸ ਵਿੱਚ ਇਲਾਕੇ ਦੇ ਲੋਕਾਂ ਨੇ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਇਸ ਦਾ ਲਾਭ ਲਿਆ ਤੇ ਸਰਪੰਚ ਬੀਬੀ ਸੋਨੀਆ ਦਾ ਧੰਨਵਾਦ ਕੀਤਾ। ਮਨਪ੍ਰੀਤ ਜੀ, ਅੱਜ ਤੁਹਾਡੇ ਪਿੰਡ ਕੋਕਰੀ ਹੇਰਾਂ 'ਚ ਤੁਸੀਂ ਇਹ ਕੈਂਪ ਲਵਾਇਆ ਹੋਇਆ।
ਹਾਂਜੀ।
ਇਹ ਕੈਂਪ 'ਚ ਤੁਹਾਡੇ 'ਚ ਕੀ ਕੀ ਜਾਂਚ ਹੋਊਗੀ, ਕੀ ਕੀ ਇਲਾਜ ਆ ਮਰੀਜ਼ਾਂ ਦੇ ਵਾਸਤੇ ਜਾਂ ਕੀ ਟੈਸਟ ਹੈਗੇ, ਸਾਨੂੰ ਦੱਸੋ।
ਇਹਦੇ 'ਚ ਜਿਹੜਾ ਆ ਮੇਨ ਬੱਸ, ਜਿਹੜੀ ਆਪਾਂ ਪਹਿਲੀ ਬੱਸ ਹੀ ਦੇਖ ਰਹੇ ਹਾਂ ਜੀ, ਇਹ ਲੇਡੀਜ਼ ਵਾਸਤੇ ਆ ਮੇਨ, ਜਿਹਦੇ 'ਚ ਲੇਡੀਜ਼ ਦਾ ਮੈਮੋਗ੍ਰਾਫੀ ਹੋਊਗੀ ਜੀ, ਬ੍ਰੈਸਟ ਕੈਂਸਰ ਦੀ ਜਾਂਚ ਕੀਤੀ ਜਾਊਗੀ ਇਹਦੇ ਵਿੱਚ। ਇਹ ਸਾਡੀ ਦੂਸਰੀ ਬੱਸ ਹੈ ਜੀ। ਇਹਦੇ 'ਚ ਇਹਦੇ ਲੈਬੋਰਟਰੀ, ਇਹਦੇ 'ਚ ਜਿਵੇਂ ਮੰਨ ਕੇ ਚੱਲੋ ਜੀ BP ਦਾ, ਸ਼ੂਗਰ ਦਾ, ਉਹ ਸਾਰੇ ਟੈਸਟ ਹੋਣਗੇ ਜੀ, ਬਲੱਡ ਦੇ ਟੈਸਟ ਸਾਰੇ ਇਹਦੇ ਵਿੱਚ ਹੋਣਗੇ ਜੀ, ਇਸ ਬੱਸ ਦੇ ਵਿੱਚ। ਇਹ ਆਪਣੀ ਤੀਸਰੀ ਬੱਸ ਹੈ ਜੀ। ਇਹਦੇ ਵਿੱਚ ਅੱਖਾਂ ਦਾ ਟੈਸਟ ਹੋਊਗਾ ਜੀ, ਅੱਖਾਂ ਦੀ ਐਨਕ ਨਾਲ ਦੇ ਨਾਲ ਤੁਹਾਨੂੰ ਦਿੱਤੀ ਜਾਊਗੀ, ਤੁਹਾਡੇ ਆਈਜ਼ ਦੀ ਚੈੱਕ ਕਰਕੇ ਜਿਹੜਾ ਵੀ ਨੰਬਰ ਤੁਹਾਡੇ ਆਈਜ਼ ਤੇ ਲੱਗਦਾ ਹੋਇਆ ਜੀ, ਉਹਦੀ ਤੁਹਾਨੂੰ ਨਾਲ ਦੀ ਨਾਲ ਐਨਕ ਦਿੱਤੀ ਜਾਊਗੀ। ਇਹ ਅੱਖਾਂ ਵਾਸਤੇ ਆਪਣੀ ਸਪੈਸ਼ਲ ਬੱਸ ਹੈ ਜੀ।
ਹਾਂਜੀ ਮਨਪ੍ਰੀਤ ਜੀ, ਇਹ ਜਿਹੜੀਆਂ ਦੋ ਬੱਸਾਂ ਤੁਹਾਡੀਆਂ ਖੜੀਆਂ, ਇਹਨਾਂ 'ਚ ਕੀ ਟੈਸਟ ਜਾਂ ਕੀ ਇਲਾਜ ਹੋ ਰਿਹਾ ਮਰੀਜ਼ਾਂ 'ਚ?
ਇਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਂਦੀ। ਜਿਹੜੀ ਆਪਣੀ ਆਹ ਵਾਲੀ ਬੱਸ ਹੈ ਜੀ, ਇਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ। ਜਿਵੇਂ ਕਿਸੇ ਨੂੰ ਗੁਟਕਾ ਖਾਂਦਾ ਜਾਂ ਕੋਈ ਹੋਰ ਕੋਈ ਵੀ ਖਾਂਦੇ ਆ ਜਾਂ ਨਹੀਂ ਵੀ ਖਾਂਦੇ, ਉਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ ਜੀ ਆਪਣੀ ਆਹ ਵਾਲੀ ਬੱਸ ਦੇ ਵਿੱਚ।
ਤੇ ਦੂਜੇ ਵਾਲੀ ਬੱਸ ਆ ਜੀ?
ਜਿਹੜੀ ਦੂਸਰੀ ਵਾਲੀ ਬੱਸ ਆ, ਉਹਦੇ 'ਚ ਆਪਾਂ ਹੱਡੀ ਦਾ ਟੈਸਟ ਕਰਾਂਗੇ ਜੀ। ਉਹਦੇ 'ਚ ਹੱਡੀਆਂ ਕਿੰਨੀਆਂ ਕਮਜ਼ੋਰ ਨੇ ਕਿਸੇ ਦੀਆਂ, ਉਹਦੇ 'ਚ ਪੇਸ਼ੈਂਟ ਦਾ ਟੈਸਟ ਕੀਤਾ ਜਾਊਗਾ ਕਿ ਉਹਦੀ ਮੰਨ ਲਓ ਕਿ ਉਹਦੇ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਉਹਨਾਂ ਦੇ ਹੱਡੀ ਦੇ ਟੈਸਟ ਕੀਤੇ ਜਾਣਗੇ ਜੀ।
ਜਿਵੇਂ ਗੋਡੇ ਵਗੈਰਾ ਦੁਖਦੇ ਜਾਂ ਕੁਛ?
ਜਿਵੇਂ ਨਹੀਂ ਜੀ, ਗੋਡੇ ਵਗੈਰਾ ਦੁਖਦੇ ਨਹੀਂਗੇ ਇਹਦੇ 'ਚ ਜੀ।
ਹਾਂਜੀ।
ਇਹਦੇ 'ਚ ਟੈਸਟ ਕੀਤੇ ਜਾਣਗੇ, ਜਿਵੇਂ ਫੋਰ ਐਗਜ਼ਾਮਪਲ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਆਂਦੀ ਆ, ਰੱਬ ਨਾ ਕਰੇ ਉਹਦਾ ਸਟਾਰਟ ਹੋ ਰਿਹਾ, ਬਸ ਉਹਦੇ 'ਚ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਉਹਦਾ ਕੈਂਸਰ ਆ, ਹੱਡੀ ਵਾਲਾ ਤਾਂ ਨਹੀਂ ਕੈਂਸਰ, ਕਿ ਉਹਦੀਆਂ ਹੱਡੀਆਂ ਤਾਂ ਨਹੀਂ ਖੁਰ ਰਹੀਆਂ, ਹੱਡੀਆਂ ਵੀਕ ਤਾਂ ਨਹੀਂ ਹੋ ਰਹੀਆਂ। ਜੇ 1% ਹੱਡੀਆਂ ਵੈਸੇ ਵੀ ਕਿਸੇ ਦੀਆਂ ਕਮਜ਼ੋਰ ਹੁੰਦੀਆਂ ਨੇ, ਮੰਨ ਲਓ ਕਿਸੇ ਦੀ ਡਾਈਟ ਨਹੀਂ ਪ੍ਰੋਪਰ ਹੈਗੀ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਉਹਦੇ ਵਾਸਤੇ ਉਸ ਤੋਂ ਬਾਅਦ ਆਪਣੇ ਕੋਲ ਡਾਕਟਰ ਦੀਆਂ ਲੱਗਿਆ ਹੋਇਆ ਕੈਂਪ, ਉਹਦੇ ਨਾਲ ਨਾਲ ਤੁਹਾਨੂੰ ਮੈਡੀਸਨ ਦਿੱਤੀਆਂ ਜਾਣਗੀਆਂ ਜੀ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਾਸਤੇ।
ਮਨਪ੍ਰੀਤ, ਤੁਹਾਨੂੰ ਪੁੱਛਣਾ ਚਾਹੁੰਦਾ ਵੀ ਅੱਜ ਦਾ ਜਿਹੜਾ ਕੈਂਪ ਲੱਗਾ, ਇਹ ਮੇਨ ਕੈਂਸਰ ਵਾਸਤੇ ਹੀ ਹੈਗਾ ਜੀ?
ਇਹ ਮੇਨ ਅੱਖਾਂ ਦਾ ਤੇ ਕੈਂਸਰ ਦਾ ਕੈਂਪ ਆ ਜੀ, ਮੇਨ ਜਿਹੜਾ ਕੈਂਪ ਆਪਣਾ ਅੱਖਾਂ ਦਾ ਐਂਡ ਕੈਂਸਰ ਦਾ ਜੀ।
ਬਾਈ ਜੀ, ਤੁਸੀਂ ਅੱਜ ਕੈਂਪ 'ਚ ਪਹੁੰਚੇ ਹੋ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਪਰਮਜੀਤ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਕੋਕਰੀ ਹੇਰਾਂ ਤੋਂ ਆ।
ਕਿਵੇਂ ਲੱਗਿਆ ਜੀ ਕੈਂਪ?
ਕੈਂਪ ਬਹੁਤ ਵਧੀਆ ਲੱਗਾ। ਇਹ ਜਿਹੜਾ ਉਹ ਕੁਲਵੰਤ ਧਾਲੀਵਾਲ ਜੀ ਨੇ ਜਿਹੜਾ ਵਰਲਡ ਕੇਅਰ ਸੈਂਟਰ ਵਾਲਾ ਕੈਂਪ ਲੱਗਾ ਹੋਇਆ, ਉਹਦੇ ਵਾਸਤੇ ਸਾਡੇ ਪਿੰਡ 'ਚ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਲੱਗਾ, ਬਹੁਤ ਪੇਸ਼ੈਂਟ ਆਏ ਇੱਥੇ, ਬਹੁਤ ਲੋਕਾਂ ਨੂੰ ਸਹੂਲਤ ਮਿਲੀ ਆ। ਬਾਕੀ ਜਿਹੜੇ ਪੰਚਾਇਤ ਨੇ ਸਾਡੇ ਨੇ ਨੋਨਾ ਸਰਪੰਚ ਆ ਜਿਹੜਾ ਮੁੰਡਾ।
ਤੁਸੀਂ ਵੀ ਲਈ ਦਵਾਈ ਬਾਈ ਜੀ?
ਹਾਂਜੀ, ਮੈਂ ਵੀ ਦਿਖਾ ਕੇ ਆਇਆ, ਮੈਂ ਆਈ ਟੈਸਟ ਕਰਾਈ ਆਪਦੀ ਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਉਪਰਾਲਾ। ਇਹ ਤਕਰੀਬਨ ਇਹੋ ਜਿਹੇ ਕੈਂਪ ਸਮਾਜ ਸੇਵਕ ਜਥੇਬੰਦੀਆਂ ਨੂੰ ਰਲ ਰਲ ਕੇ, ਪੰਚਾਇਤਾਂ ਨੂੰ ਰਲ ਕੇ, ਨੌਜਵਾਨਾਂ ਨੂੰ ਰਲ ਕੇ ਪਿੰਡ ਪਿੰਡ ਲਗਾਉਣੇ ਚਾਹੀਦੇ ਆ। ਇਹ ਚੀਜ਼ ਦਾ ਬਹੁਤ ਫਾਇਦਾ। ਕਈ ਬੰਦੇ ਨਹੀਂ ਆਪਦਾ ਇਲਾਜ ਕਰਾ ਸਕਦੇ, ਉੱਥੇ ਟੈਸਟ ਕਰਾ ਕੇ ਇਹਨਾਂ ਦਾ ਪਤਾ ਲੱਗ ਸਕਦਾ ਸਾਰੇ ਹਰ ਚੀਜ਼ ਦਾ, ਤੇ ਬਹੁਤ ਵਧੀਆ ਉਪਰਾਲਾ ਹੈ।
ਪੰਚਾਇਤ ਦਾ ਤੁਹਾਨੂੰ ਕਿਵੇਂ ਲੱਗਾ ਜੀ?
ਨਹੀਂ, ਬਹੁਤ ਵਧੀਆ ਉਪਰਾਲਾ ਜੀ ਇਹ ਚੀਜ਼ ਦਾ।
ਠੀਕ ਹੈ ਬਾਈ, ਧੰਨਵਾਦ ਜੀ। ਬਾਈ ਜੀ, ਤੁਸੀਂ ਇਸ ਕੈਂਪ ਤੋਂ ਦਵਾਈ ਲੈ ਕੇ ਆਏ ਹੋ ਤੇ ਤੁਹਾਨੂੰ ਕਿਵੇਂ ਲੱਗਾ, ਕੀ ਕਹਿਣਾ ਚਾਹੋਗੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਕਿਲੀ ਚਹਿਲਾਂ ਦਾ ਪ੍ਰਧਾਨ, ਤੇ ਅੱਜ ਮੈਂ ਕੋਕਰੀ ਹੇਰ ਵਿਖੇ ਕੈਂਸਰ ਦਾ ਚੈੱਕਅਪ ਕਰਾਉਣਾ ਸੀਗਾ ਤੇ ਅੱਖਾਂ ਦਾ ਚੈੱਕਅਪ ਕਰਾਉਣਾ ਸੀਗਾ, ਤੇ ਜਿਹੜਾ ਕਿ ਇਸ ਪਿੰਡ ਨੇ ਬਹੁਤ ਵੱਡਾ ਉਪਰਾਲਾ ਕੀਤਾ, ਨਗਰ ਦੀ ਪੰਚਾਇਤ ਨੇ ਤੇ ਸਮੂਹ NRI ਵੀਰ ਤੇ ਖਾਸ ਕਰ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਜਿਹੜੀਆਂ ਇਹ ਘਾਤਕ ਬਿਮਾਰੀਆਂ ਸਾਨੂੰ ਇਹ ਸਾਡੀ ਪਹੁੰਚ ਤੋਂ ਬਾਹਰ ਹੈ, ਤੇ ਇਹ ਜੇ ਫ੍ਰੀ ਕੈਂਪਾਂ ਦੇ ਵਿੱਚ ਆ ਕੇ ਸਾਰਿਆਂ ਨੂੰ ਇਲਾਜ ਕਰਾਉਣਾ ਚਾਹੀਦਾ ਤੇ ਚੈੱਕਅਪ ਕਰਾਉਣੇ ਚਾਹੀਦੇ ਆ। ਸੋ NRI ਵੀਰਾਂ ਨੂੰ ਫੇਰ ਦੁਬਾਰਾ ਇਹ ਕਹਿੰਦੇ ਅਸੀਂ ਕਿ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣ ਪਿੰਡ-ਪਿੰਡ, ਤਾਂ ਕਿ ਇਸ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕੇ। ਬਹੁਤ ਬਹੁਤ।
ਜਸਪ੍ਰੀਤ ਸਿੰਘ, ਵਰਲਡ ਕੈਂਸਰ ਕੇਅਰ ਤੋਂ, ਠੀਕ ਹੈ ਜੀ। ਅੱਜ ਸਾਡਾ ਕੈਂਪ ਇੱਥੇ ਲੱਗਾ ਹੋਇਆ ਜੀ। ਇਸ ਪਿੰਡ ਤੇ ਕੁੱਲ 200 ਦੇ ਕਰੀਬ ਮਰੀਜ਼ ਚੈੱਕ ਹੋ ਚੁੱਕੇ ਹਨ। ਤੇ ਮੈਂ ਦੱਸਣਾ ਚਾਹੁੰਦਾ ਕਿ ਵਰਲਡ ਕੈਂਸਰ ਕੇਅਰ ਟੀਮ ਕਰਦੀ ਕੀ ਹੈ। ਇਹ ਟੀਮ ਸਾਡੀ ਕੈਂਸਰ ਬਣਨ ਤੋਂ ਪਹਿਲਾਂ ਹੀ ਰੋਕਦੀ ਹੈ। ਇਹ ਸਾਡਾ ਮਿਸ਼ਨ ਹੈ। ਇਹ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਦੀ ਟੀਮ ਹੈ, ਜਿਹਦੇ ਵਿੱਚ ਕੀ ਆਪਾਂ ਸਾਰੇ ਟੈਸਟ ਕਰਦੇ ਹਾਂ, ਜਿਵੇਂ ਕਿ ਜਨਾਨੀਆਂ ਦੀ ਛਾਤੀ ਦੇ ਕੈਂਸਰ ਲਈ ਮੈਮੋਗ੍ਰਾਫੀ ਟੈਸਟ ਕੀਤਾ ਜਾਂਦਾ ਹੈ, ਉਹਨਾਂ ਦੇ ਬੱਚੇਦਾਨੀ ਲਈ ਪੈਪ ਸਮੀਅਰ ਕੀਤਾ ਜਾਂਦਾ ਹੈ ਤੇ ਬੰਦਿਆਂ ਦੇ ਗਦੂਦਾਂ ਦੀ ਟੈਸਟ ਲਈ PSA test ਕੀਤਾ ਜਾਂਦਾ ਹੈ ਤੇ ਨਾਲ ਨਾਲ ਮੂੰਹ ਗਲੇ ਦੇ ਜਾਂਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਓਰਲ ਕੈਂਸਰ ਦੀ ਡਿਟੈਕਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਹੱਡੀਆਂ ਦਾ ਟੈਸਟ ਵੀ ਕੀਤਾ ਜਾ ਰਿਹਾ ਹੈ। ਤੇ ਅੱਖਾਂ ਦਾ ਵੀ ਜਾਂਚ ਕਰ ਰਹੇ ਹਾਂ ਤੇ ਨਾਲ ਨਾਲ ਉਹਨਾਂ ਨੂੰ ਐਨਕਾਂ ਵੀ ਦੇ ਰਹੇ ਹਾਂ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਅੱਗੇ ਡਿਸੀਜ਼ ਆ ਰਹੀ ਹੈ, ਜਿਵੇਂ ਮੋਤੀਆ ਵਗੈਰਾ ਆ ਰਿਹਾ, ਉਹਨਾਂ ਨੂੰ ਆਪਾਂ ਆਪਰੇਟ ਕਰਨ ਲਈ ਵੀ ਕਹਿ ਰਹੇ ਹਾਂ ਤੇ ਕਿੱਥੇ ਜਾਣਾ ਚਾਹੀਦਾ ਉਹਨਾਂ ਨੂੰ, ਉਹ ਵੀ ਦੱਸ ਰਹੇ ਹਾਂ। ਜਿਵੇਂ ਕਿ ਕਈਆਂ ਦੇ ਸਾਡੇ ਪੰਜਾਬ 'ਚ ਆਯੁਸ਼ਮਾਨ ਕਾਰਡ ਬਣੇ ਹੁੰਦੇ ਹਨ, ਜੋ ਕਿ ਕਈ ਮਰੀਜ਼ਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਯੂਜ਼ ਕਰਨੇ ਆ, ਤੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਉਹ ਉੱਥੇ ਜਾ ਕੇ ਆਪਣਾ ਟ੍ਰੀਟਮੈਂਟ ਕਰਾ ਸਕਦੇ ਤੇ ਉਹਨਾਂ ਦਾ ਇਲਾਜ ਬਿਲਕੁਲ ਮੁਫਤ ਹੋ ਸਕਦਾ ਹੈ।
ਇੱਕ ਡਾਕਟਰ ਸਾਹਿਬ, ਜੇ ਕੋਈ ਰੱਬ ਨਾ ਕਰੇ ਕੋਈ ਪੇਸ਼ੈਂਟ ਹੈ, ਪੋਜ਼ਿਟਿਵ ਆਉਂਦਾ ਕੈਂਸਰ ਦਾ, ਉਹ ਫਿਰ ਕਿੱਥੇ ਉਹਦਾ ਇਲਾਜ ਵਗੈਰਾ ਹੋਊਗਾ?
ਦੇਖੋ, ਆਪਾਂ ਜਿੱਥੇ ਕੈਂਪ ਲਾ ਰਹੇ ਉਹਦੇ ਲਾਗੇ ਛਾਗੇ ਕਾਫੀ ਹਸਪਤਾਲ ਬਣੇ ਹੁੰਦੇ ਹਨ। ਜਿਵੇਂ ਕਿ ਅੱਜ ਦੇਖਿਆ ਜਾਵੇ, ਇੱਥੇ ਲਾਗੇ ਸਾਡੇ ਟਾਟਾ ਮੁੱਲਾਂਪੁਰ ਦਾ ਇੱਕ ਹਸਪੀਟਲ ਹੈ, ਉੱਥੇ ਚੰਡੀਗੜ੍ਹ ਵਗੈਰਾ ਤੇ ਲੁਧਿਆਣੇ 'ਚ ਵੀ ਜਾ ਸਕਦੇ ਹੋ, ਠੀਕ ਹੈ ਜੀ। ਉੱਥੇ ਬਣਿਆ, ਉੱਥੇ ਆਯੁਸ਼ਮਾਨ ਕਾਰਡ ਵੀ ਚੱਲ ਜਾਂਦਾ ਹੈ, ਜਿਹਦੇ ਵਿੱਚ ਮਰੀਜ਼ ਦੇ ਜ਼ਿਆਦਾ ਪੈਸੇ ਨਹੀਂ ਲੱਗਦੇ ਤੇ ਉਹਨਾਂ ਨੂੰ ਟ੍ਰੀਟਮੈਂਟ ਵੀ ਵਧੀਆ ਮਿਲ ਜਾਂਦਾ ਹੈ।
ਤੁਹਾਡੀ ਟੀਮ ਰੈਕਮੈਂਡ ਕਰਦੀ ਹੈ ਜਾਂ?
ਸਾਡੀ ਟੀਮ ਰੈਕਮੈਂਡ ਨਹੀਂ ਕਰਦੀ, ਉਹਨਾਂ ਨੂੰ ਦੱਸਿਆ ਜਾਂਦਾ ਕਿ ਜਿਹੜਾ ਉਹਨਾਂ ਲਈ ਹਸਪੀਟਲ ਬੈਸਟ ਹੈ। ਜਿਵੇਂ ਕਿ ਓਰਲ ਕੈਂਸਰ ਲਈ ਟਾਟਾ ਮੁੱਲਾਂਪੁਰ ਹਸਪੀਟਲ ਹੈ, ਉੱਥੇ ਬੈਸਟ ਟ੍ਰੀਟਮੈਂਟ ਕੀਤਾ ਜਾਂਦਾ ਓਰਲ ਕੈਂਸਰ ਦਾ। ਜਿਵੇਂ ਹੀ ਬਾਕੀ ਟੈਸਟ ਵੀ ਜਿੱਥੇ ਉਹਨਾਂ ਦੇ ਮਰੀਜ਼ ਲਈ ਜ਼ਿਆਦਾ ਬੈਸਟ ਆਪਸ਼ਨ ਰਹਿੰਦੀ ਹੈ, ਆਪਾਂ ਉਹਨਾਂ ਨੂੰ ਉਸੇ ਤਰ੍ਹਾਂ ਗਾਈਡੈਂਸ ਕਰਦੇ ਹਾਂ। ਜਿਹੜੇ ਫਾਈਨੈਂਸ਼ੀਅਲ ਜ਼ਿਆਦਾ ਸਟਰੋਂਗ ਹੁੰਦੇ ਹਨ, ਉਹਨਾਂ ਨੂੰ ਜ਼ਿਆਦਾ ਦੱਸਿਆ ਜਾਂਦਾ ਕਿ ਉੱਥੇ ਜਾ ਸਕਦੇ ਹਨ ਪ੍ਰਾਈਵੇਟ ਵੀ, ਪਰ ਜਿਹਨਾਂ ਨੂੰ ਨਹੀਂ ਹੁੰਦਾ, ਉਹਨਾਂ ਨੂੰ ਆਪਾਂ ਦੱਸਦੇ ਹਾਂ ਕਿ ਆਯੁਸ਼ਮਾਨ ਕਾਰਡ ਵਗੈਰਾ ਤੇ ਸਿਹਤ ਕਾਰਡ ਇੱਕ ਨਿਆ ਆਇਆ ਹੈ ਯੋਜਨਾ, ਜਿਹਦੇ ਵਿੱਚ 10 ਲੱਖ ਤੱਕ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ, ਉਹ ਵੀ ਆਪਾਂ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਉੱਥੇ ਟ੍ਰੀਟਮੈਂਟ ਕਰਵਾਉਂਦੇ ਹਾਂ।
ਡਾਕਟਰ ਸਾਹਿਬ, ਅੱਜ ਆਪਣੇ ਕਿੰਨੀਆਂ ਵੈਨਾਂ ਆਈਆਂ ਇੱਥੇ ਤੁਹਾਡੀਆਂ?
ਦੇਖੋ, ਸਾਡੇ ਤੋਂ ਅੱਜ ਜੋ ਪਹਿਲਾਂ ਹੀ ਕੈਂਸਰ ਸੀਗੇ ਜਿਨ੍ਹਾਂ ਨੂੰ, ਉਹ 10 ਮਰੀਜ਼ ਆਏ ਨੇ, ਠੀਕ ਹੈ। ਉਹਨਾਂ ਨੂੰ ਆਪਾਂ ਗਾਈਡੈਂਸ ਕੀਤੀ, ਉਹਨਾਂ ਦਾ ਵੈਸੇ ਆਲਰੇਡੀ ਟ੍ਰੀਟਮੈਂਟ ਚੱਲ ਰਿਹਾ ਹੈ, ਠੀਕ ਹੈ। ਬਾਕੀ ਆਪਾਂ ਉਹਨਾਂ ਨੂੰ ਗਾਈਡੈਂਸ ਦਿੱਤੀ ਹੈ ਤੇ ਉਹ ਜਿੱਥੇ ਕਰਾ ਰਹੇ, ਉਹ ਵਧੀਆ ਕਰਾ ਰਹੇ ਨੇ ਟ੍ਰੀਟਮੈਂਟ।
ਜਿੱਥੇ ਤੁਸੀਂ ਟ੍ਰੀਟਮੈਂਟ ਕਰਦੇ ਹੋ, ਕਿੰਨੀਆਂ ਵੈਨਸ, ਕਿੰਨੀਆਂ ਗੱਡੀਆਂ ਕਿੰਨੀਆਂ ਤੁਹਾਡੇ ਕੋਲ?
ਸਾਡੀਆਂ ਅੱਜ ਇੱਥੇ ਪੰਜ ਗੱਡੀਆਂ ਆਈਆਂ ਹੋਈਆਂ ਨੇ ਜੀ।
ਤੇ ਡਾਕਟਰ ਦੀ ਟੀਮ ਕਿੰਨੇ ਡਾਕਟਰ ਨੇ ਤੁਹਾਡੇ ਜੀ?
ਸਾਡੇ ਜੀ ਸੱਤ ਡਾਕਟਰ ਆਏ ਹੋਏ ਨੇ। ਬਾਕੀ ਸਾਰਾ ਸਟਾਫ ਆਏ ਹੋਏ ਆ। ਟੋਟਲ ਸਾਡੇ 20 ਤੋਂ 25 ਮੈਂਬਰਸ ਨੇ ਜੀ।
ਪੂਰੀ ਟੀਮ ਦੇ ਜੀ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।